ਇਕਰ ਤੇ ਖਾਣੋ ਵਾਲਾ ਬੇਟਾ ਮੇਰਾ ਹਰਜੀਤ ਸਿੰਘ ਤੇ ਅਸੀਂ ਦੋਵੇਂ ਹੰਦਰਾਣੀ ਠਾਣੀ ਨੇ ਬੱਚੇ ਇਸ ਤਰ੍ਹਾਂ ਭੇਜਣ ਦਾ ਫੈਸਲਾ ਕੀਤਾ ਸਾਨੂੰ ਕੋਈ ਏਜੰਟ ਮਿਲਿਆ ਉਹਨਾਂ ਨੇ ਕਿਹਾ ਕਿ ਬੱਚੇ ਮੈਂ ਤੁਹਾਡੇ 20 ਦਿਨ ਵਿੱਚ ਪਹੁੰਚਾ ਦਾਂਗਾ ਇੱਕ ਨੰਬਰ 'ਚ ਚਲੋ ਮੈਂ ਇਸ ਤਰ੍ਹਾਂ ਹੀ ਹਜੇ ਜ਼ਮੀਨ ਵੇਚ ਕੇ ਗਹਿਣੇ ਪਾ ਕੇ ਬੱਚੇ ਭੇਜ ਦਿੱਤੇ ਆਪਣੇ ਸਾਨੂੰ ਨਹੀਂ ਪਤਾ ਕਿ ਇੰਨਾ ਬੱਚਾ ਨੇ ਖੱਜਲ ਹੋਣਾ 4 ਮਹੀਨੇ ਬਾਅਦ 10 ਅਕਤੂਬਰ ਨੂੰ ਬੱਚੇ ਘਰੋਂ ਤੁਰੇ ਨੇ ਤੇ 28 ਜਨਵਰੀ ਨੂੰ ਬੱਚੇ ਪਹੁੰਚੇ ਨੇ ਲਾਸਟ ਕਾਲ ਹਨ 28 ਜਨਵਰੀ ਨੂੰ ਆਈਏ ਉਸ ਤੋਂ ਬਾਅਦ ਅੱਜ ਸਾਨੂੰ ਬੱਚਿਆਂ ਦੇ ਰਿਪੋਰਟ ਹੋਣ ਦਾ ਪਤਾ ਲੱਗਾ ਆ ਕਿੰਨੇ ਪੈਸੇ ਪੈਂਦੀ ਲੱਗੇ ਕਿੰਦਾ ਕਿੰਦਾ ਬੱਚੇ 45 ਲੱਖ 45 45 ਲੱਖ ਰੁਪਇਆ ਦੋਨਾਂ ਦਾ ਲੱਗ ਗਿਆ 90 ਲੱਖ ਰੁਪਇਆ ਤਕਰੀਬਨ ਸਾਡੇ ਦੋਨਾਂ ਘਰਾਂ ਚੋਂ ਚਲ ਗਿਆ ਸੀ ਸਗੀਆਂ ਦਰਾਣੀ ਠਾਣੀ ਆ ਦੋਨੋਂ ਬੱਚੇ ਇੱਕੋ ਘਰ ਚੋਂ ਗਏ ਨੇ ਕਿੰਦਾ ਪੈਸੇ ਤੁਸੀਂ ਪੈਂਦੀ ਪੈਸੇ ਅਸੀਂ 20 ਲੱਖ ਰੁਪਇਆ ਕਰਕੇ ਦਿੱਤਾ ਸੀ ਉਹਨਾਂ ਨੂੰ ਤੇ ਕਿੰਦਾ ਪੈਲੀ ਵੇਚ ਕੇ ਤੇ ਪੈਲੀ ਵੇਚ ਕੇ ਮੇਰੇ ਤੇ ਦੋ ਦੇ ਦੋ ਕਿਲੇ ਪੈਣੀ ਵੇਚ ਗੀਏ ਤੇ ਇਹਨਾਂ ਦੀ ਮੇਰੀ ਦਰਾਣੀ ਦੀ ਪੈਲੀ 1 ਕਿਲਾ ਇਹਨਾਂ ਨੇ ਵੇਚ ਦਿੱਤੀ 1 ਕਿਲਾ ਇਹਨਾਂ ਨੇ ਗਹਿਣੇ ਪਾਇਆ ਗੱਡੀ ਵਿੱਚ ਹੀ ਤੇ 6-7 ਲੱਖ ਰੁਪਏ ਇਹਨਾਂ ਨੇ ਵਿਹਜੀ ਚੁੱਕਿਆ 6 ਮਰਲੇ ਦਾ ਇਹਨਾਂ ਨੇ ਪਲਾਟ ਵੇਚਿਆ ਕਿਵੇਂ ਬਦਲ ਗਏ ਬੱਚੇ ਵਾਪਸ ਆਲੇ ਕਿ ਧੰਵਾਦ ਸਾਨੂੰ ਤੇ ਅੱਜ ਸਵੇਰੇ ਔਰ ਸਕੂਲ ਦੀ ਲਿਸਟ ਆਈ ਗਵਰਨਮੈਂਟ ਸਕੂਲ ਤੋਂ ਸਾਡੇ ਵੱਡੇ ਜੇੜਜੀ ਉਹਨਾਂ ਦੇ ਘਰੇ ਲਿਸਟ ਪਹੁੰਚੀ ਤੇ ਉਹਨਾਂ ਨੇ ਫੋਨ ਕਰਕੇ ਦੱਸਿਆ ਉਹਨਾਂ ਨੇ ਨਾਮ ਪੜ੍ਹੇ ਬੱਚਿਆਂ ਦੇ ਕਿ ਸਾਡੇ ਬੱਚਿਆਂ ਦੇ ਨਾਮ ਆਏ ਨੇ ਦੋਨਾਂ ਦੇ ਬਸ ਉਦੋਂ ਹੀ ਸਾਨੂੰ ਪਤਾ ਲੱਗਾ ਆ ਘਰ ਚ ਤੇ ਸੋਗ ਦਾ ਮਾਹੌਲ ਏ ਨਾ ਕਿਸੇ ਨੇ ਰੋਟੀ ਖਾਧੀ ਇਹ ਨਾ ਪੱਕੀ ਏ ਸਵੇਰ ਦੀ ਹੋ ਜਾਈਏ ਬਸ ਸਾਰੇ ਰਿਸ਼ਤੇਦਾਰ ਭੈਣ ਭਰਾ ਫੋਨ ਕਰ ਕਰਕੇ ਪੁੱਛਣ ਦੇ ਨੇ ਕੀ ਕੀ ਗੱਲ ਹੋ ਗਈ ਬੱਚੇ ਕਿਉਂ ਵਾਪਸ ਆ ਗਏ ਨੇ ਬੱਚਿਆਂ ਨਾਲ ਕੋ ਸੰਪਰਕ ਹੋ ਰਿਹਾ ਕੋ ਗੱਲ ਬਿਲਕੁਲ ਨਹੀਂ ਕੋਈ ਸੰਪਰਕ ਨਹੀਂ ਹੋਇਆ 28 ਜਨਵਰੀ ਤੋਂ ਲੈ ਕੇ ਅੱਜ ਤੱਕ ਕੋਈ ਸੰਪਰਕ ਨਹੀਂ ਹੋਇਆ ਬਸ ਸਾਨੂੰ ਲਿਸਟ ਤੋਂ ਪਤਾ ਲੱਗਾ ਕਿ ਬੱਚੇ ਬਸ ਅਮਰਸਰ ਉਤਰਨ ਵਾਲੇ ਨੇ ਸਾਡੇ ਦੋਵੇਂ ਬੱਚੇ ਗਏ ਹਰਜੀਤ ਤੇ ਹਰਜੋਤ 12 ਅਪਤੂਬਰ ਨੂੰ ਕਰੋਗੇ ਸੀਗੇ ਤੇ 28 ਜਨਵਰੀ ਨੂੰ ਉੱਥੇ ਪਹੁੰਚੇ ਆ ਤੇ ਅੱਜ ਸਾਨੂੰ ਪਤਾ ਲੱਗਾ ਸਿੱਰੇ ਸਿੱਰੇ ਕਿ ਸਾਡੇ ਬੱਚੇ ਰਿਪੋਰਟ ਹੋ ਕੇ ਆ ਗਏ ਕਿਵੇਂ ਭੇਜੇ ਕਿ ਕਿੰਨੂਸੀਤਾ ਵਿੱਚ ਟਰ ਦੇ ਕੇ ਮਸੀਬਤਾਂ ਤੇ ਬਹੁਤ ਚੱਲੀਆਂ ਜੇ ਕਈ ਵੇ ਰੋਟੀ ਵੀ ਨਹੀਂ ਖਾਣ ਨੂੰ ਹੁੰਦੀ ਤੇ ਮਗਰ ਪੈਸੇ ਪੰਦੇ ਰਹੇ ਗੱਲ ਵੀ ਨਹੀਂ ਹੁੰਦੀ ਹੈਗੀ ਵੀ ਅਸੀਂ ਰੀਚਾਰਜਿੰਗ 3000 ਦਾ ਕਰਵਾ ਕੇ ਫਿਰ ਆਪਣੇ ਬੱਚਿਆਂ ਨਾਲ ਗੱਲ ਕਰਦੇ ਨੇ ਬੱਚੇ ਭੁੱਖੇ ਰਹੇ ਜੰਗਲ ਚ ਕਿਸ ਤਰ੍ਹਾਂ ਹੀ ਕਦੀ ਖਾਣਾ ਮਿਲ ਜਣਾ ਕਦੀ ਨਹੀਂ ਮਿਲਦਾ ਹੈਗਾ ਵੀ ਤੇ ਮੈਂ ਕਿੱਥੇ ਲੱਗੇ 45 45 ਲੱਖ ਰੁਪਏ ਲੱਗਣ ਲਗਦੇ ਲੱਖ ਰੁਪਏ ਦਾ ਸਰਦਾਰ ਤੇ ਕਿਹੋ ਜਿਹਾ ਰਿੰਟ ਰੱਖਿਆ ਰੀਸ ਮੈਡੇ ਕਿ ਕਿਲਾ ਪਹਿਲੀ ਵਾਰੀ ਚਿੱਤੇ ਗਹਿਣੇ ਪਾਈ ਸੀ ਇਸ਼ੀ ਮਰਲੇ ਪਲਾਟ ਵਿੱਚ ਆ 7 ਲੱਖ ਰੁਪਏ ਉਹਦਾ ਚੁੱਕਿਆ ਕਿ ਗੱਡੀ ਵੇਚੀ ਹੁਣ ਕਿਦਾਂ ਲਗਾ ਜਦੋਂ ਬੱਚੇ ਵਾਪਸ ਰੱਖੇ ਮਨ ਤੇ ਕੀ ਬੀਤ ਰਹੀ ਆ ਮਨ ਤੇ ਤੁਹਾਨੂੰ ਪਤਾ ਸਵੇਰ ਦੀ ਰੋਟੀ ਨਹੀਂ ਖਾਦੀ ਕੋਸ਼ ਨਹੀਂ ਆ ਘਰ ਕੁਛ ਵੀ ਮੇ ਅਭੀ ਸਾਨੂੰ ਅੱਗੇ ਦਾ ਵੀ ਹੈਗੀ ਹਾੜੀ ਰੋਟੀ ਪਾਣੀ ਖੇਤਾ ਚੱਲੂ ਗੁੜੀਆਂ ਮੇਰੀ ਪੜਦੀ ਆ ਮੈਨੂੰ ਤੇ ਇਹ ਵੀ ਆ ਕਿ ਮੇਰੀ ਗੁੜੀਆ ਦੀ ਪੜਾਈ ਵੀ ਰੁਕ ਚੁਣੀ ਪਹਿਲੀ ਵੀ ਇੱਕ ਨਹੀਂ ਸਭ ਕੁਝ ਹੋ ਗਿਆ ਉਹਦੀ ਵੀ ਪੜਾਈ ਦੀ ਮੁਕੰਮਲ ਹੋਣੀ ਸਰਕਾਰਾਂ ਨੂੰ ਹੀ ਅਪੀਲ ਕਰਦੇ ਬੱਚਿਆਂ ਨੂੰ ਨੌਕਰੀ ਕੋਈ ਰੋਜ਼ਗਾਰ ਦਿੱਤਾ ਜਾਵੇ ਤੁਹਾਡੇ ਆ ਇਹ ਐਪੀ ਜੰਟ ਕੋਲੋਂ ਪੈਸੇ ਪੂਏ ਥੋੜੇ ਬੋਦੇ ਹੜੇ ਜੜੇ ਕਿੱਥੋਂ ਲੈ ਪੈ ਜੰਟ ਹੈਗਾ ਜੀ ਇਥੋਂ ਅੜੜਿਆਣੇ ਦਾ ਕੀ ਨਾਮ ਦਾ ਉਹ ਨਾ ਹੈਗਾ ਜੀ ਕੁਲ ਰਾਜ ਉਹਨਾਂ ਨੂੰ ਕਹਿੰਦਾ ਕਿ ਬੱਚੇ ਤੁਹਾਡੇ ਪਹੁੰਚਣਗੇ ਪੇਰੀ ਪੂਰੀ ਜ਼ਿੰਮੇਵਾਰੀ ਹੈ ਮੋਤੇ ਨਹੀਂ ਸਾਡੀ ਕਾਲ ਨਹੀਂ ਹੋਈ ਸਵੇਰ ਤੋਂ ਲੇ ਜੇ ਰ ਪਹੁੰਚ ਕੇ ਉੱਥੇ ਤੁਹਾਡੀ ਗੱਲਬਾਤ ਹੁੰਦੀ ਜੀ ਹਾਂਜੀ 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 28 ਜਨਵਰੀ ਤੋਂ ਹਾਂਜੀ ਕਿੱਥੇ ਰਹੇ ਉਸ ਤੋਂ ਬਾਅਦ ਉਹਨਾਂ ਕੋ ਕੰਮ ਨਾ ਨਾ ਬੱਚਿਆਣਾ ਨਹੀਂ ਹੋਈ ਹੈਗੀ ਜੰਟ ਨਾ ਹੋਈ ਬੱਚਿਆਂ ਦਾ ਸਾਡਾ ਕੋਲ ਹੀ ਨਹੀਂ ਆਇਆ ਦਿੰਦੇ ਕੋਈ ਕਾਲ ਨਹੀਂ ਕਰੀਏ ਰਾਤ ਡੇੜ ਵਜੇ ਮੇਰੀ ਗੱਲ ਹੋਈ ਬੱਚਿਆਣਾ ਉਦੋਂ ਬਾਅਦ ਨਹੀਂ ਕੋਲ ਆਇਆ ਕੀ ਗੱਲਬਾਤ ਹੋਈ ਡੇੜ ਵਜੇ ਬਸ ਉਹਨਾਂ ਨੇ ਕਿਹਾ ਮੰਮਾ ਅਸੀਂ ਪਹੁੰਚ ਗਏ ਆ ਤੇ ਸਾਨੂੰ ਹੁਣ ਬਸ ਪੁਲਿਸ ਵਾਲਿਆਂ ਨੇ ਫੜ ਲੈਣਾ ਵਾ ਤੇ ਸਾਡੇ 5-6 ਦਿਨ ਸਾਡਾ ਕੋਲ ਨਹੀਂ ਆਉਣਾ ਹੈ ਗੱਲ ਇਹ ਪਰ ਉਤੋਂ ਬਾਅਦ ਅਹੀਂ ਬੜੇ ਦਿਨ ਡੀਗਦੇ ਰੇ ਰਾਤ ਨੂੰ ਨੀਂਦ ਨਹੀਂ ਆਉਂਦੀ ਫੋਨ ਡੀਗਦੀ ਰਹੀ ਕਿ ਫੋਨ ਵੀ ਆ ਜਾਂਦਾ ਹੁਣ ਵੀ ਆ ਜਾਂਦਾ ਨਹੀਂ ਫੋਨ ਨਹੀਂ ਆਇਆ ਹੈਗਾ ਵੀ ਹੁਣ ਸਵੇਰੇ ਪਤਾ ਲੱਗਾ ਪਾਪਾ ਵੱਡੇ ਭਾਜੀ ਕੋਲੋਂ ਓੜਾ ਦੇ ਤਾਇਆ ਜੀ ਕੋ ਬੱਚੇ ਵਾਪਸ ਆਉਣਗੇ